ਅਮਰੀਕਾ ਵਾਲੀ ਪੰਜਾਬਣ ਰੁਪਿੰਦਰ ਕੌਰ ਪੰਧੇਰ, ਜਿਹੜੀ ਕਿ ਲੁਧਿਆਣਾ ਦੇ ਵਿੱਚ ਆਈ ਸੀ, ਵਿਆਹ ਕਰਵਾਉਣ ਦੇ ਲਈ ਆਈ ਤੇ ਜਿਸ ਦਾ ਕਤਲ ਕਰ ਦਿੱਤਾ ਗਿਆ ਪੰਜਾਹ ਲੱਖ ਰੁਪਏ ਦੇ ਲਾਲਚ ਦੇ ਤਹਿਤ ਕਤਲ ਕੀਤਾ ਸੁਖਜੀਤ ਸਿੰਘ ਨੇ, ਜਿਹੜਾ ਕਿ ਇਸ ਵੇਲੇ ਪੁਲਿਸ ਦੇ ਕੋਲੇ ਆ। ਇਸ ਮਾਮਲੇ ਦੇ ਵਿੱਚ ਹਰ ਰੋਜ਼ ਨਵੀਆਂ ਪਰਤਾਂ ਖੁੱਲ ਰਹੀਆਂ। ਉਹ ਔਰਤ ਕਿਉਂ ਆਈ, ਕੀ ਕਹਿ ਕੇ ਬੁਲਾਈ ਗਈ, ਪੰਜਾਹ ਲੱਖ ਰੁਪਈਆ ਮਿਲਿਆ ਕਿ ਨਹੀਂ ਮਿਲਿਆ, ਪੈਂਤੀ ਲੱਖ ਰੁਪਈਆ ਦਾ ਲੈਣ ਦੇਣ ਕਿਵੇਂ ਹੋਇਆ, ਇਸ ਔਰਤ ਦਾ ਯਾਨੀ ਕਿ ਰੁਪਿੰਦਰ ਕੌਰ ਪੰਧੇਰ ਦਾ ਲੁਧਿਆਣੇ ਦੇ ਸ਼ਿਮਲਾਪੁਰੀ ਦੇ ਪਤੇ ਦੇ ਉੱਤੇ ਕਿਵੇਂ ਆਧਾਰ ਕਾਰਡ ਬਣ ਗਿਆ, ਇਹਦਾ ਇਹ ਨਕਲੀ ਪਤਾ ਕਿਉਂ ਦਿੱਤਾ ਗਿਆ, ਇਹਦਾ ਆਧਾਰ ਕਾਰਡ ਬਣ ਹੀ ਕਿਵੇਂ ਗਿਆ, ਇਹ ਬਹੁਤ ਸਾਰੇ ਸਵਾਲ ਆ ਜਿਹੜੇ ਉਹ ਪੁਲਿਸ ਦੇ ਵੱਲੋਂ ਸੁਲਝਾਏ ਜਾਣੇ ਆ। ਪਰ ਇੱਕ ਗੱਲ ਬੜੀ ਸਾਫ਼ ਤੇ ਸਪਸ਼ਟ ਹੋ ਗਈ ਆ ਕਿ ਸਾਡੇ ਪੰਜਾਬੀਆਂ ਦਾ ਇੱਕ ਹਿੱਸਾ ਆਪਣੇ ਲਾਲਚ ਦੀ ਖਾਤਰ, ਆਪਣੇ ਗਾਉਂ ਦੀ ਖਾਤਰ ਦੂਜੇ ਦੀ ਜਾਨ ਲੈਣ ਲੱਗਾ ਇੱਕ ਸਕਿੰਟ ਲਾਉਂਦਾ। ਪੰਜਾਹ ਲੱਖ ਰੁਪਈਆ, ਪੈਂਤੀ ਲੱਖ ਰੁਪਈਆ, ਵੀਹ ਲੱਖ ਰੁਪਈਆ, ਦਸ ਲੱਖ ਰੁਪਈਆ ਤੁਸੀਂ ਕਿਸੇ ਦੇ ਮੂਹਰੇ ਪੇਸ਼ਕਸ਼ ਕੀਤੀ ਹੋਵੇ ਤਾਂ ਬੰਦਾ ਛੱਲੀ ਵਾਂਗੂ ਕਮਰੇ ਦੇ ਵਿੱਚ ਦੋ ਦਿਨ ਲਾਸ਼ ਨੂੰ ਭੁੰਨੀ ਜਾਂਦਾ। ਬੰਦਾ ਉਸ ਲਾਸ਼ ਨੂੰ ਠੰਡੀ ਕਰਕੇ ਬੋਰੇ 'ਚ ਪਾ ਲੈਂਦਾ, ਬੋਰੇ ਦੇ ਵਿੱਚ ਪਾ ਕੇ ਬਾਅਦ ਦੇ ਵਿੱਚ ਗੰਦੇ ਨਾਲੇ 'ਚ ਸੁੱਟ ਆਉਂਦਾ ਤੇ ਚਲਾਕੀ ਫਿਰ ਬੰਦਾ ਇੰਨੀ ਵਰਤਦਾ ਕਿ ਪੁਲਿਸ ਦੇ ਕੋਲੇ ਜਾ ਕੇ ਆਪ ਹੀ ਸ਼ਿਕਾਇਤ ਦਰਜ ਕਰਵਾਉਂਦਾ ਜੀ ਕਿ ਬੀਬੀ ਜੀ ਮਿਸਿੰਗ ਆ। ਰੁਪਿੰਦਰ ਕੌਰ ਪੰਧੇਰ ਜਿਹੜੀ ਕਿ ਸਾਡੀ ਗੈਸਟ ਆ, ਉਹ ਪਿਛਲੇ ਕੁਝ ਦਿਨਾਂ ਤੋਂ ਮਿਸਿੰਗ ਆ, ਉਹ ਲੱਭ ਨਹੀਂ ਰਹੀ, ਉਹਦੇ ਬਾਰੇ ਕਿਰਪਾ ਕਰਕੇ ਲੱਭਤ ਕੀਤੀ ਜਾਵੇ। ਕੜੀ ਨਾਲ ਕੜੀ ਜੁੜਦੀ ਆ ਤੇ ਸੁਖਜੀਤ ਸਿੰਘ ਫੜਿਆ ਜਾਂਦਾ। ਕਹਾਣੀ ਕੀ ਆ? ਇਸ ਔਰਤ ਦਾ ਰਿਸ਼ਤਾ, ਇਸ ਔਰਤ ਦੇ ਸਬੰਧ ਰੁਪਿੰਦਰ ਕੌਰ ਦੇ ਚਰਨਜੀਤ ਸਿੰਘ ਗਰੇਵਾਲ ਦੇ ਨਾਲ ਆ, ਜਿਵੇਂ ਕਿ ਅਸੀਂ ਪਿਛਲੇ ਦਿਨੀ ਇੱਕ ਵੀਡੀਓ ਦੇ ਵਿੱਚ ਗੱਲ ਕੀਤੀ ਸੀ। ਪਿਛਲੇ ਕੁਝ ਕੁ ਸਾਲਾਂ ਤੋਂ ਸਬੰਧ ਆ, ਚਰਨਜੀਤ ਸਿੰਘ ਇਹਦੇ ਨਾਲ ਰਿਸ਼ਤਾ ਰੱਖਣਾ ਨਹੀਂ ਚਾਹੁੰਦਾ ਤੇ ਇਸ ਔਰਤ ਨੂੰ ਪਤਾ ਨਹੀਂ ਕਿ ਇਹ ਬੰਦਾ ਜਿਹੜਾ ਕਿ ਹੁਣ ਯੂਕੇ ਦੇ ਵਿੱਚ ਆ, ਜਿਹੜਾ ਕਿ ਮੈਨੂੰ ਮਿਲਦਾ ਪੰਜਾਬ ਦੇ ਵਿੱਚ ਹੁੰਦਾ ਸੀ, ਇਹ ਮੇਰੇ ਨਾਲ ਹੁਣ ਰਿਸ਼ਤਾ ਰੱਖਣਾ ਨਹੀਂ ਚਾਹੁੰਦਾ। ਉਹਨੇ ਆਪਣੇ ਦੋਸਤ ਸੁਖਜੀਤ ਸਿੰਘ ਨੂੰ ਇਹ ਗੱਲ ਕਹੀ ਕਿ ਇਹਦਾ ਕਤਲ ਕਰ ਦੇ, ਇਹਨੂੰ ਆਪਾਂ ਰਾਹ ਦੇ ਵਿੱਚੋਂ ਹਟਾਉਣਾ। ਉਹਨੇ ਬੈਟ ਮਾਰ ਮਾਰ ਕੇ ਇਸ ਔਰਤ ਦਾ ਕਤਲ ਕੀਤਾ। ਫਿਰ ਇਹਦੀ ਲਾਸ਼ ਨੂੰ ਮਿਟਾਉਣ ਦੇ ਲਈ, ਇਹਦਾ ਖੁਰਾ ਖੋਜ ਮਿਟਾਉਣ ਦੇ ਲਈ, ਸਬੂਤ ਖਤਮ ਕਰਨ ਦੇ ਲਈ ਇਹਨੂੰ ਆਪਦੇ ਘਰ ਦੇ ਵਿੱਚ ਇੱਕ ਕਮਰੇ ਦੇ ਵਿੱਚ ਹੀ ਕੋਲਿਆਂ ਦੇ ਉੱਤੇ ਰੱਖਿਆ, ਇਹਨੂੰ ਭੁੰਨਿਆ ਵੀ ਇਹਦੀ ਚਮੜੀ ਸੜ ਜਾਵੇ। ਜਦੋਂ ਇਹਦੀ ਚਮੜੀ ਸੜ ਗਈ, ਕੱਲੀਆਂ ਹੱਡੀਆਂ ਰਹਿ ਗਈਆਂ, ਉਹ ਉਹਨੇ ਬੋਰੇ ਦੇ ਵਿੱਚ ਪਾਈਆਂ ਤੇ ਗੰਦੇ ਨਾਲੇ ਦੇ ਵਿੱਚ ਸੁੱਟਤੀਆਂ। ਤੇ ਬਾਅਦ ਦੇ ਵਿੱਚ ਹੁਣ ਉਹ ਬਾਡੀ, ਉਹ ਪਿੰਜਰ, ਉਹ ਹੱਡੀਆਂ, ਉਹ ਕੰਕਾਲ ਪੁਲਿਸ ਦੇ ਕੋਲੇ ਆ ਗਿਆ ਤੇ ਹੌਲੀ ਹੌਲੀ ਹੁਣ ਅਗਲੀਆਂ ਕੜੀਆਂ ਖੁੱਲ ਰਹੀਆਂ। ਬੰਦੇ ਦੀ ਚਲਾਕੀ ਦੇਖੋ ਕਿਵੇਂ ਆ। ਜਿਹੜਾ ਸੁਖਜੀਤ ਸਿੰਘ ਜਿਹਨੇ ਕਤਲ ਕੀਤਾ ਇਸ ਔਰਤ ਦਾ, ਇਹਦਾ ਭਰਾ ਤੇ ਇਹਦੀ ਭਰਜਾਈ ਤੇ ਟੱਬਰ ਦੇ ਬਾਕੀ ਜੀ ਵੀ ਨਾਲ ਰਹਿੰਦੇ ਇੱਕੋ ਘਰ ਦੇ ਵਿੱਚ। ਜਦੋਂ ਉਹ ਕਿਤੇ ਗਏ ਸੀ ਕੁਝ ਦਿਨਾਂ ਵਾਸਤੇ, ਕਿਤੇ ਰਿਸ਼ਤੇਦਾਰੀ 'ਚ ਗਏ ਜਾਂ ਕਿਤੇ ਕੰਮਕਾਜ ਦੇ ਲਈ ਲਾਂਭ ਗਏ, ਇਸ ਬੰਦੇ ਨੇ ਸਾਰਾ ਕਾਂਡ ਇਹ ਉਦੋਂ ਕੀਤਾ। ਪਰ ਜਦੋਂ ਤੱਕ ਉਹ ਵਾਪਸ ਮੁੜ ਕੇ ਆਏ, ਇਸ ਬੰਦੇ ਨੇ ਕੋਈ ਸ਼ੱਕ ਨਾ ਪਵੇ, ਇੱਕ ਕਮਰੇ ਨੂੰ ਰੈਨੋਵੇਟ ਵੀ ਕਰਤਾ, ਰੰਗ ਰੋਗਨ ਕਰਵਾਤਾ, ਟਾਈਲਾਂ ਲਾਤੀਆਂ, ਬਿਲਕੁਲ ਉਹਦਾ ਹੁਲੀਆ ਬਦਲਤਾ ਕਮਰੇ ਦਾ, ਤਾਂ ਜੋ ਪਤਾ ਹੀ ਨਾ ਲੱਗੇ ਵੀ ਭਾਈ ਕਮਰੇ ਦੇ ਅੰਦਰ ਧੂੰਆਂ ਵੀ ਸੀ, ਤਾਂ ਜੋ ਪਤਾ ਹੀ ਨਾ ਲੱਗੇ ਵੀ ਭਾਈ ਇੱਥੇ ਕੋਈ ਨਾ ਕੋਈ ਚੀਜ਼ ਸਾੜੀ ਵੀ ਗਈ ਆ, ਤਾਂ ਜੋ ਇਉਂ ਲੱਗੇ ਵੀ ਇਹ ਤਾਂ ਕਮਰਾ ਵੈਸੇ ਹੀ ਆ। ਤੇ ਪਰ ਉਹ ਟੱਬਰ ਦੇ ਜੀ ਆ ਕੇ ਹੈਰਾਨ ਹੋ ਗਏ ਵੀ ਬਾਕੀ ਸਾਰਾ ਘਰ ਉਵੇਂ ਦਾ ਉਵੇਂ ਆ, ਪਰ ਇਸ ਕਮਰੇ ਨੂੰ ਰੈਨੋਵੇਟ ਕਿਵੇਂ ਕੀਤਾ ਗਿਆ, ਕਿਉਂ ਕੀਤਾ ਗਿਆ, ਇਹਦਾ ਹੁਲੀਆ ਕਿਉਂ ਬਦਲ ਦਿੱਤਾ ਗਿਆ। ਸ਼ੱਕ ਹਰ ਥਾਂ ਤੋਂ ਪੁਲਿਸ ਦਾ ਗੂੜਾ ਹੁੰਦਾ ਗਿਆ ਤੇ ਕਹਾਣੀ ਹੁਣ ਸਾਹਮਣੇ ਇਹ ਆਈ ਆ ਕਿ ਰੁਪਈਆਂ ਦੇ ਲਾਲਚ ਦੇ ਵਿੱਚ ਇਹਨੇ ਕਤਲ ਕੀਤਾ, ਇਸ਼ਕ ਨਹੀਂ ਸੀ ਪੁਗਾਉਣਾ ਚਾਹੁੰਦਾ, ਇਸ ਕਰਕੇ ਚਰਨਜੀਤ ਸਿੰਘ ਨੇ ਇਹਦਾ ਕਤਲ ਕਰਵਾਇਆ ਤੇ ਇਹ ਔਰਤ ਭੋਲੇ ਭਾਅ ਮਾਰੀ ਗਈ। ਪਹਿਲਾ ਸਵਾਲ ਲੋਕਾਂ ਦੇ ਮਨ ਦੇ ਵਿੱਚ ਇਹ ਵੀ ਪੈਦਾ ਹੋ ਜਾਂਦਾ, ਸੱਤਰਾਂ ਦੀ ਉਮਰ ਆ ਇਸ ਔਰਤ ਦੀ, ਜਾਂ ਸ਼ਾਇਦ ਇਕਹੱਤਰਾਂ ਦੀ ਵੀ ਹੋਵੇ, ਉਨਾਸੀਆਂ ਦੀ ਉਮਰ ਹੈਗੀ ਜੀ ਉਸ ਬੰਦੇ ਦੀ, ਵੀ ਭਾਈ ਇਸ ਉਮਰ ਦੇ ਵਿੱਚ ਤੁਹਾਨੂੰ ਆਹ ਗੱਲਾਂ ਸੁੱਝਦੀਆਂ। ਪਰ ਅਸੀਂ ਇਸ ਗੱਲ ਤੇ ਟਿੱਪਣੀ ਨਹੀਂ ਕਰਦੇ ਕਿਉਂਕਿ ਇਹ ਬੰਦੇ ਦੀ ਨਿੱਜੀ ਜ਼ਿੰਦਗੀ ਦਾ ਮਾਮਲਾ, ਇਹ ਉਹਦੀ ਪਰਸਨਲ ਲਾਈਫ ਆ। ਉਹ ਭਾਵੇਂ ਜ਼ਿੰਦਗੀ ਦੇ ਵਿੱਚ ਇੱਕ ਵਿਆਹ ਕਰਾਵੇ, ਭਾਵੇਂ ਤਿੰਨ ਕਰਾਵੇ, ਭਾਵੇਂ ਨਾ ਕਰਾਵੇ, ਆਪਾਂ ਇਸ ਗੱਲ ਤੋਂ ਕੀ ਲੈਣਾ। ਅਸੀਂ ਗੱਲ ਇੱਥੇ ਕੇਂਦਰਿਤ ਰੱਖਣੀ ਆ ਕਿ ਇਨਸਾਨੀਅਤ ਕਿਵੇਂ ਮੁੱਕ ਗਈ। ਅਸੀਂ ਗੱਲ ਇੱਥੇ ਕੇਂਦਰਿਤ ਰੱਖਣੀ ਆ ਵੀ ਪੰਜਾਬ ਦੇ ਵਿੱਚ ਕੀ ਕੀ ਕੁਝ ਹੋ ਰਿਹਾ। ਅਸੀਂ ਇਹ ਗੱਲ ਰੱਖਣੀ ਆ ਜੀ ਕਿ ਪੰਜਾਬ ਵਰਗੀ ਧਰਤੀ ਦੇ ਉੱਤੇ, ਪੰਜਾਬ ਵਰਗੇ ਸੂਬੇ ਦੇ ਵਿੱਚ ਆਹ ਕਰਤੂਤਾਂ ਕਰਨ ਵਾਲੇ ਲੋਕ ਵੀ ਹਨ। ਤੁਸੀਂ ਭਵਿੱਖ ਦੇ ਵਿੱਚ ਯਕੀਨ ਕਿਹਦੇ ਤੇ ਕਰੋਗੇ? ਜਿਹਦੇ ਨਾਲ ਤੁਹਾਡਾ ਪੈਸੇ ਦਾ ਲੈਣ ਦੇਣਾ, ਕੀ ਉਹਦੇ ਨਾਲ ਯਕੀਨ ਕਰੋਗੇ? ਜਿਹੜੇ ਬੰਦੇ ਦੇ ਉੱਤੇ ਤੁਸੀਂ ਅੰਨਾ ਯਕੀਨ ਕਰਦੇ ਹੋ, ਕੀ ਤੁਸੀਂ ਉਹਦੇ ਤੇ ਯਕੀਨ ਕਰੋਗੇ? ਆ ਮੈਂ ਵੇਰਵਾ ਪੜ੍ਹ ਕੇ ਹੈਰਾਨ ਹੋ ਗਿਆ। ਜੇ ਤੁਸੀਂ ਆਪਣਾ ਆਧਾਰ ਕਾਰਡ ਬਣਾਉਣਾ ਹੋਵੇ, ਤੁਹਾਡੇ ਫਿੰਗਰਪ੍ਰਿੰਟ ਲੱਗਦੇ ਆ ਜੀ, ਤੁਹਾਡੇ ਇੱਥੇ ਬਾਇਓਮੈਟ੍ਰਿਕ ਹੁੰਦੀਆਂ ਇੱਕ ਤਰੀਕੇ ਦੇ ਨਾਲ, ਤੁਹਾਡੇ ਅੱਖਾਂ ਦੇ ਨਮੂਨੇ ਲਏ ਜਾਂਦੇ ਆ, ਤੁਹਾਡੇ ਬਾਰੇ ਮੁਕੰਮਲ ਜਾਣਕਾਰੀ, ਕਿਉਂਕਿ ਇਹ ਤੁਹਾਡਾ ਭਾਰਤ ਦੇ ਵਿੱਚ ਰਹਿਣ ਦਾ ਪਛਾਣ ਪੱਤਰ ਆ। ਇਹ ਪਛਾਣ ਪੱਤਰ ਤੁਸੀਂ ਬਿਨਾਂ ਹਾਜ਼ਰੀ ਤੋਂ ਕਿਵੇਂ ਗਲਤ ਪਤੇ ਦੇ ਉੱਤੇ ਬਣਾ ਲਿਆ? ਇਹਦਾ ਮਤਲਬ ਇਹ ਹੈ ਜੀ ਕਿ ਭਾਰਤ ਦੇ ਵਿੱਚ ਅੱਜ ਵੀ ਜਾਲੀ ਆਧਾਰ ਕਾਰਡ ਬਣਦੇ ਆ, ਕਿਉਂਕਿ ਜਿਹੜੀ ਇਹਦੀ ਭੈਣ ਆ ਉਹਨੇ ਵੀ ਗੱਲ ਕਹੀ ਹੈ ਤੇ ਮੇਰੇ ਕੋਲੇ ਆ ਇੱਕ ਪੂਰੇ ਦਾ ਪੂਰਾ ਆਧਾਰ ਕਾਰਡ ਦਾ ਪ੍ਰਿੰਟ ਵੀ ਆ, ਜਿਹਦੇ ਤੇ ਲਿਖਿਆ ਹੋਇਆ ਭੁਪਿੰਦਰ ਰੁਪਿੰਦਰ ਕੌਰ ਪੰਧੇਰ ਤੇ ਜਨਮ ਮਿਤੀ ਜੀ ਉੱਨੀ ਸੌ ਛਪੰਜਾ ਦੀ ਆ, ਤੇ ਇਹਦੇ ਵਿੱਚ ਪਤਾ ਵੀ ਲਿਖਿਆ ਗਿਆ ਜੀ ਕਿ ਇਹ ਰੁਪਿੰਦਰ ਕੌਰ ਪੰਧੇਰ care of Harbhajan Singh Grewal, house number ਚੁਤਾਲੀ ਸੌ ਪੈਂਹਠ ਸ਼ਿਮਲਾਪੁਰੀ। ਇਹ ਇਹਦਾ ਪਤਾ ਦਿੱਤਾ ਗਿਆ, ਜਿਹੜਾ ਕਿ ਪਤਾ ਹੀ ਗਲਤ ਆ। ਜਦੋਂ ਔਰਤ ਤਾਂ ਬੈਠੀ ਬਾਹਰਲੇ ਮੁਲਕ ਦੇ ਵਿੱਚ, ਇੱਥੇ ਦਾ ਆਧਾਰ ਕਾਰਡ ਬਣ ਜਾਂਦਾ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਸਵਾਲ ਆ। ਹੁਣ ਇਹਦੀ ਭੈਣ ਆ ਜਿਹੜੀ ਕਮਲਦੀਪ ਕੌਰ, ਜਿਹੜੀ ਕਿ ਅਮਰੀਕਾ ਦੇ ਵਿੱਚ ਆ, ਉਹਨੇ ਇਹ ਗੱਲ ਕਹੀ ਹੈ ਜੀ ਕਿ ਇਹ ਪਤਾ ਨਹੀਂ ਕਿਹੜੇ ਵਿੱਤੀ ਲੈਣ ਦੇਣ ਦੇ ਲਈ ਜਾਂ ਕਿਹੜੀ ਸਾਜ਼ਿਸ਼ ਦੇ ਲਈ ਇਹ ਸਾਰਾ ਕੁਝ ਇਹਨਾਂ ਦੇ ਵੱਲੋਂ ਜਾਲੀ ਤੌਰ ਦੇ ਉੱਤੇ ਬਣਾਇਆ ਗਿਆ। ਮੇਰੀ ਭੈਣ ਦਾ ਪਤਾ ਤਾਂ ਇਹ ਆ ਕਿ ਰੁਪਿੰਦਰ ਕੌਰ ਪੰਧੇਰ ਸਿਆਟਲ ਅਮਰੀਕਾ, ਸਿਆਟਲ ਅਮਰੀਕਾ ਦੇ ਵਿੱਚ ਰਹਿੰਦੇ ਆਪਾਂ, ਤੇ ਸ਼ਿਮਲਾਪੁਰੀ ਲੁਧਿਆਣੇ ਦਾ ਆਧਾਰ ਕਾਰਡ ਬਣਦਾ, ਤੇ ਇਸ ਆਧਾਰ ਕਾਰਡ ਦੇ ਨਾਂ ਦੇ ਉੱਤੇ ਪਤਾ ਨਹੀਂ ਕੀ ਕੀ ਕੁਝ ਕੀਤਾ ਜਾਣਾ ਸੀ। ਖਬਰਾਂ ਦੇ ਵਿੱਚ ਕਦੇ ਇਹ ਗੱਲ ਆਉਂਦੀ ਜੀ ਕਿ ਦੋਵਾਂ ਦੇ ਵਿਆਹ ਹੋਏ ਆ, ਉਹਦਾ ਵੀ ਤਲਾਕ ਹੋਇਆ, ਉਹਦਾ ਵੀ ਤਲਾਕ ਹੋਇਆ। ਚਰਨਜੀਤ ਸਿੰਘ ਦੇ ਬੱਚੇ ਵੀ ਬਾਹਰ ਆ, ਉਹਦੇ ਪੁੱਤ ਪੋਤੀਆਂ ਪੋਤੇ ਆ ਉਹਦੇ, ਪਰ ਉਹਨੂੰ ਉਮਰ ਦੇ ਇਸ ਪੜਾਅ ਦੇ ਵਿੱਚ ਇੱਕ ਔਰਤ ਨੂੰ ਮਰਵਾਉਣਾ ਠੀਕ ਲੱਗਾ। ਤੇ ਜਿਹੜੀ ਇਹ ਔਰਤ ਆ ਯਾਨੀ ਕਿ ਰੁਪਿੰਦਰ ਕੌਰ ਪੰਧੇਰ, ਇਹ ਵੀ ਤਲਾਕਸ਼ੁਦਾ। ਪਰ ਗੱਲ ਤੁਸੀਂ ਦੇਖੋ ਵੀ ਰਿਸ਼ਤਾ ਬਣਦਾ ਕਿਵੇਂ ਆ ਤੇ ਰਿਸ਼ਤਾ ਖਤਮ ਕਿਵੇਂ ਹੁੰਦਾ। ਤੁਹਾਡੇ ਕੋਲੇ ਜੇਕਰ ਕਿਸੇ ਤੋਂ ਅੱਡ ਹੋਣਾ, ਉਹਦੇ ਲਈ ਸੌ ਵਸੀਲੇ ਆ। ਆਪਾਂ ਕਹਿੰਦੇ ਵੀ ਭਾਈ ਮੇਰੀ ਤੇਰੇ ਨਾਲ ਬਣਦੀ ਨਹੀਂ, ਜਿੰਨੀ ਨਿਭ ਗਈ ਓਨੀ ਨਿਭ ਗਈ, ਗੱਲ ਖਤਮ। ਪਰ ਜਦੋਂ ਬੰਦਾ ਮਾਰ ਦੇਵੇ ਕਿਸੇ ਨੂੰ, ਉਹ ਕਿੰਨਾ ਖੁੰਖਾਰ, ਉਹ ਕਿੰਨਾ ਕੁਰੱਖਤ ਆ।
ਹੁਣ ਦੇਖੋ, ਜਿਹੜੀ ਪੂਰੇ ਦਾ ਪੂਰਾ ਵੇਰਵਾ ਆਇਆ, ਪੁਲਿਸ ਇਸ ਗੱਲ ਦੀ ਕੜੀ ਨਾਲ ਕੜੀ ਜੋੜ ਰਹੀ ਆ। ਇਹਦੇ ਵਿੱਚੋਂ ਕਈ ਗੱਲਾਂ ਹੋਰ ਨਿਕਲ ਰਹੀਆਂ। ਇਸ ਵੇਲੇ ਪੁਲਿਸ ਰਿਮਾਂਡ ਦੇ ਉੱਤੇ ਆ ਸੁਖਜੀਤ ਸਿੰਘ, ਜਿਹਨੇ ਕਿ ਪੈਸਿਆਂ ਦੇ ਲਾਲਚ ਦੇ ਵਿੱਚ ਇਸ ਔਰਤ ਦਾ ਕਤਲ ਕੀਤਾ। ਕਹਾਣੀਆਂ ਵਿੱਚੋਂ ਹੋਰ ਕਈ ਨਿਕਲ ਕੇ ਸਾਹਮਣੇ ਆਉਣਗੀਆਂ। ਏਸੀਪੀ ਹਰਜਿੰਦਰ ਸਿੰਘ ਗਿੱਲ ਸਾਹਿਬ ਨੇ ਕਿਹਾ, ਉਹ ਕਹਿੰਦੇ ਡੇਹਲੋਂ ਦੇ ਐਸ ਐਚਓ ਸੁਖਜਿੰਦਰ ਸਿੰਘ ਦੀ ਅਗਵਾਈ ਦੇ ਵਿੱਚ ਟੀਮ ਗਠਿਤ ਕੀਤੀ ਗਈ ਆ। ਰੁਪਿੰਦਰ ਦੇ ਨਾਂ ਤੇ ਆਧਾਰ ਕਾਰਡ ਬਣਾਉਣ ਦੇ ਪਿਛਲੇ ਕਾਰਨ ਜਿਹੜੇ ਆ ਉਹ ਪੜਤਾਲੇ ਜਾ ਰਹੇ ਆ। ਤੇ ਉਹਨਾਂ ਨੇ ਇਹ ਵੀ ਗੱਲ ਕਹੀ ਆ ਵੀ ਇਸ ਬੰਦੇ ਨੇ ਕਬੂਲ ਕੀਤਾ, ਸੁਖਜੀਤ ਸਿੰਘ ਨੇ, ਕਿ ਦੋ ਦਿਨ ਮੈਂ ਇਹਨੂੰ ਕੋਲਿਆਂ ਦੇ ਢੇਰ ਦੇ ਉੱਤੇ ਮਰੀ ਹੋਈ ਨੂੰ ਰੱਖਿਆ, ਤਪਦੇ ਹੋਏ ਕੋਲਿਆਂ ਦੇ ਉੱਤੇ ਇਸ ਕਰਕੇ ਰੱਖਿਆ ਤਾਂ ਜੋ ਇਹ ਸੜ ਜਾਵੇ, ਤਾਂ ਜੋ ਇਹਦੀ ਜਿਹੜੀ ਚਮੜੀ ਆ ਉਹ ਸੜ ਜਾਵੇ, ਕੱਲੀਆਂ ਹੱਡੀਆਂ ਰਹਿ ਜਾਣਗੀਆਂ, ਹੱਡੀਆਂ ਮੈਂ ਕਿਤੇ ਨਾ ਕਿਤੇ ਖੁਰਦ-ਬੁਰਦ ਕਰ ਦੇਣੀਆਂ। ਪਰ ਇਹ ਬੰਦਾ ਇੰਨੀ ਚਲਾਕੀ ਵਰਤਣ ਦੇ ਬਾਵਜੂਦ ਵੀ ਫੜਿਆ ਗਿਆ। ਉਸ ਤੋਂ ਅਗਲੀ ਗੱਲ ਮਹੱਤਵਪੂਰਨ ਇਹ ਆ ਵੀ ਇਹ ਔਰਤ ਆ ਜਿਹੜੀ ਉਹ ਚਰਨਜੀਤ ਸਿੰਘ ਦੇ ਕਹਿਣ ਦੇ ਉੱਤੇ, ਆਪਣੇ ਪ੍ਰੇਮੀ, ਆਪਣੇ ਆਸ਼ਿਕ ਦੇ ਕਹਿਣ ਦੇ ਉੱਤੇ ਹੀ ਇੰਡੀਆ ਦੇ ਵਿੱਚ ਆਈ ਸੀ। ਇਹਨਾਂ ਦੋਹਾਂ ਨੇ ਵਿਆਹ ਕਰਾਉਣਾ ਸੀ। ਇਹ ਕਮਲਦੀਪ ਕੌਰ ਇਹਦੀ ਭੈਣ ਕਹਿੰਦੀ, ਰੁਪਿੰਦਰ ਕੌਰ ਦੀ ਭੈਣ, ਉਹ ਕਹਿੰਦੀ ਜੀ ਇਹ ਮੈਟਰੀਮੋਨੀਅਲ ਸਾਈਟ ਦੇ ਰਾਹੀਂ ਮਿਲੇ ਸੀ। ਦੋਵਾਂ ਨੂੰ ਜ਼ਿੰਦਗੀ ਦੇ ਵਿੱਚ ਇੱਕ ਦੂਜੇ ਦੀ ਜ਼ਰੂਰਤ ਮਹਿਸੂਸ ਹੋਈ। ਸਾਡੇ ਲਈ ਇਹ ਕੋਈ ਹੈਰਾਨੀ ਵਾਲੀ ਗੱਲ ਨਹੀਂ, ਕਿਉਂਕਿ ਵਿਦੇਸ਼ਾਂ ਦੇ ਵਿੱਚ ਬਹੁਤ ਸਾਰੇ ਲੋਕ ਇਵੇਂ ਮਿਲਦੇ ਆ, ਉਮਰ ਦੇ ਕਿਸੇ ਵੀ ਪੜਾਅ ਦੇ ਉੱਤੇ ਇੱਕ ਦੂਜੇ ਨਾਲ ਰਹਿੰਦੇ ਆ। ਪਰ ਵਿਦੇਸ਼ਾਂ ਦੇ ਵਿੱਚ ਇਵੇਂ ਗੋਰਾ ਗੋਰੀ ਨੂੰ ਮਾਰਦਾ ਜਾਂ ਮਰਵਾਉਂਦਾ ਨਹੀਂਗਾ। ਜੇ ਉਹ ਨਹੀਂ ਰਹਿਣਾ ਤਾਂ ਫਿਰ ਅੱਡ ਹੋ ਜਾਂਦੇ ਆ, ਨਾ ਕਿ ਦੂਜੇ ਦਾ ਇੰਨਾ ਮਾੜਾ ਸੋਚਦੇ ਵੀ ਭਾਈ ਇਹਨੂੰ ਧਰਤੀ ਤੋਂ ਖਤਮ ਕਰ ਦਿਓ। ਕਿੰਨੇ ਕਾਤਲ ਬੰਦੇ ਅਸੀਂ, ਕੈਸੀ ਸੋਚ ਵਾਲੇ ਬੰਦੇ ਅਸੀਂ, ਅਸੀਂ ਕੀ ਬਾਬੇ ਨਾਨਕ ਦੇ ਫਲਸਫੇ ਵਾਲੇ ਹਾਂ? ਸਵਾਲ ਇਹ ਆ। ਇਹਦੇ ਵਿੱਚੋਂ ਪੁਲਿਸ ਦੀ ਬਹੁਤ ਵੱਡੀ ਜ਼ਿੰਮੇਵਾਰੀ ਆ। ਸਤਿਕਾਰਯੋਗ ਅਧਿਕਾਰੀ ਸਾਹਿਬਾਨ ਆ ਜਿਹੜੇ ਉਹ ਆਪਣੇ ਤਰੀਕੇ ਨਾਲ ਕੰਮ ਕਰਨਗੇ, ਕਰ ਵੀ ਰਹੇ ਹੋਣੇ ਆ। ਪਰ ਗੱਲ ਇਹ ਜੀ ਕਿ ਕੀ ਅਸੀਂ ਗੁਰੂ ਨਾਨਕ ਸਾਹਿਬ ਜੀ ਦੀ ਇਸ ਧਰਤੀ ਦੇ ਵਾਸੀ ਆ ਜਿਹੜੇ, ਇਹ ਸੱਚੀ ਮੁੱਚੀ ਉਹਨਾਂ ਦੇ ਫਲਸਫੇ ਨੂੰ ਅਸੀਂ ਪਾਂ ਪਾਸ ਕੀ ਵੀ ਮੰਨਿਆ ਕਦੇ? ਕਦੇ ਸਮਝੇ ਆ? ਸਾਨੂੰ ਦਸ ਗੁਰੂ ਸਾਹਿਬਾਨ ਦੇ ਵਿੱਚੋਂ ਕਿਹੜੇ ਗੁਰੂ ਨੇ ਇਹ ਗੱਲ ਕਹੀ ਆ ਕਿ ਅਸੀਂ ਆਹ ਕਰਤੂਤਾਂ ਕਰੀਏ, ਬੰਦਾ ਬੰਦੇ ਦੀ ਜਾਨ ਲੈ ਲਵੇ? ਸਾਨੂੰ ਦੇਵੀ ਦੇਵਤਿਆਂ ਦੇ ਵਿੱਚੋਂ ਕਿਹਨੇ ਇਹ ਪਾੜਤ ਪੜ੍ਹਾਈ ਆ, ਕਿਹਨੇ ਸਿੱਖਿਆ ਦਿੱਤੀ ਜੀ ਕਿ ਅਸੀਂ ਆਹ ਕੁਝ ਕਰੀਏ? ਪੀਰ ਪੈਗੰਬਰਾਂ ਦੇ ਵਿੱਚੋਂ ਸਾਨੂੰ ਕਿਹਨੇ ਇਹ ਗੱਲ ਕਹੀ ਆ ਕਿ ਅਸੀਂ ਆਹ ਕੁਝ ਕਰੀਏ? ਉੱਦਾਂ ਅਸੀਂ ਬੜੇ ਧਰਮੀ ਆ। ਸਾਡੇ ਵਿੱਚ ਮੈਂ ਅਕਸਰ ਇਹ ਗੱਲ ਕਹਿਣਾ ਹੁੰਨਾ, ਕੱਲੀ ਪ੍ਰਵਾਸੀ ਮਜ਼ਦੂਰਾਂ ਦੀ ਗੱਲ ਨਹੀਂ, ਸਾਡੇ ਵਿਚਲੀ ਕਾਂਗਿਆਰੀ ਉਸ ਤੋਂ ਵੀ ਘਾਤਕ ਆ। ਇਹ ਪ੍ਰਵਾਸੀ ਮਜ਼ਦੂਰ ਤਾਂ ਅਸੀਂ ਇਹ ਗੱਲ ਕਹਿੰਦੇ ਵੀ ਬਾਹਰਲੇ ਸੂਬਿਆਂ ਚੋਂ ਆਏ ਆ, ਇਹਨਾਂ ਨੇ ਗੰਦ ਪਾਤਾ, ਇਹਨਾਂ ਨੇ ਬੰਦੇ ਮਾਰੇ, ਇਹ ਬਾਹਰ ਚਲੇ ਗਏ, ਇਹ ਆਪਦੇ ਸੂਬੇ ਵੱਲ ਭੱਜ ਜਾਂਦੇ ਆ। ਪਰ ਆਪਦਿਆਂ ਬਾਰੇ ਕੀ ਕਹੀਏ? ਹੁਣ ਚਰਨਜੀਤ ਸਿੰਘ ਬਾਰੇ ਕੀ ਕਹੀਏ? ਤਾਂ ਇੱਥੋਂ ਦਾ ਹੀ ਆ। ਸੁਖਜੀਤ ਬਾਰੇ ਕੀ ਕਹੀਏ? ਤਾਂ ਇੱਥੋਂ ਦਾ ਹੀ ਆ। ਇਸ ਔਰਤ ਦਾ ਕਸੂਰ ਕੀ ਹੈ? ਤਾਂ ਪੰਜਾਬਣੀ ਆ। ਪੰਜਾਬੀ ਮਾਰ ਰਿਹਾ, ਪੰਜਾਬੀ ਪੈਸੇ ਦੇ ਕੇ ਮਰਵਾ ਰਿਹਾ ਬੰਦੇ ਨੂੰ, ਪੰਜਾਬਣ ਮਰ ਰਹੀ ਆ। ਤੇ ਹੁਣ ਦੱਸੋ ਜੀ ਆਪਾਂ ਵੈਰੀਫਿਕੇਸ਼ਨ ਕਿਹਦੀ ਕਰਵਾਈਏ? ਇਹਨਾਂ ਗੱਲਾਂ ਦੇ ਵੱਲ ਦੇਖ ਕੇ ਦੁੱਖ ਹੁੰਦਾ ਵੀ ਅਸੀਂ ਪੰਜਾਬ ਦੇ ਵਿੱਚ ਕਰੀ ਕੀ ਜਾਂਦੇ ਆ।
ਆਸ਼ਕੀ ਦੇ ਚੱਕਰ ਦੇ ਵਿੱਚ, ਇਸ਼ਕ ਦੇ ਚੱਕਰ ਦੇ ਵਿੱਚ ਅਸੀਂ ਦੂਜੇ ਨੂੰ ਮਾਰ ਕਿਵੇਂ ਦਿੰਨੇ ਆ? ਇਹ ਕੋਈ ਪਹਿਲੀ ਘਟਨਾ ਨਹੀਂ, ਇਹੋ ਜਿਹੀਆਂ ਬਹੁਤ ਸਾਰੀਆਂ ਘਟਨਾਵਾਂ ਸਮੇਂ-ਸਮੇਂ ਤੇ ਪਹਿਲਾਂ ਵੀ ਆਈਆਂ। ਪਰ ਜਦੋਂ ਵੀ ਕੋਈ ਇਹੋ ਜਿਹੀ ਘਟਨਾ ਵਾਪਰਦੀ ਆ, ਉਦੋਂ ਮੱਥਾ ਠਣਕਦਾ ਵੀ ਯਾਰ ਕਿਸੇ ਹੋਰ ਨਾਲ ਵੀ ਇਵੇਂ ਨਾ ਹੋ ਜੇ, ਯਾਰ ਕੋਈ ਹੋਰ ਇਵੇਂ ਜ਼ਿੰਦਗੀ ਭੰਗ ਦੇ ਭਾਣੇ ਨਾ ਚਲੀ ਜਾਵੇ। ਇਹਨਾਂ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਆ। ਇਹੋ ਜਿਹੇ ਲੋਕਾਂ ਨੂੰ ਪੁੱਠੇ ਟੰਗਣਾ ਚਾਹੀਦਾ, ਇਹੋ ਜਿਹੇ ਲੋਕਾਂ ਨੂੰ ਫਾਂਸੀ ਹੋਣੀ ਚਾਹੀਦੀ ਆ। ਕਿੰਨੇ ਜ਼ਾਲਮ ਬੰਦੇ ਇਹ, ਜਿਹੜੇ ਇਦਾਂ ਭੱਠੀ ਦੇ ਉੱਤੇ ਜਿਵੇਂ ਆਪਾਂ ਛੱਲੀਆਂ ਰੱਖਦੇ ਆ, ਜਿਵੇਂ ਆਪਾਂ ਬਾਰਬੀਕਿਊ ਕਰਦੇ ਆ, ਐਵੇਂ ਲਾਸ਼ਾਂ ਰੱਖ ਲੈਂਦੇ ਆ। ਇਹਨਾਂ ਨੂੰ ਕੋਈ ਪਰਵਾਹ ਹੀ ਨਹੀਂ, ਇਹਨਾਂ ਨੂੰ ਕੋਈ ਡਰ ਹੀ ਨਹੀਂ, ਇਹਨਾਂ ਦੇ ਮਨ ਦੇ ਵਿੱਚ ਤਰਸ ਦੀ ਭਾਵਨਾ ਹੀ ਨਹੀਂ। ਇਹੋ ਜਿਹੇ ਲੋਕ ਪੰਜਾਬ ਦੇ ਵਾਸੀ ਤਾਂ ਨਹੀਂ ਹੋ ਸਕਦੇ, ਜਾਂ ਆਪਾਂ ਕਹਿ ਦਈਏ ਵੀ ਪੰਜਾਬ ਦੇ ਵਾਸੀ ਇਹੋ ਜਿਹੇ ਲੋਕਾਂ ਦੇ ਉੱਤੇ ਤਾਂ ਨਹੀਂ ਮਾਣ ਕਰ ਸਕਦੇ। ਉਹ ਵੀ ਸਾਡੇ ਭੈਣਾਂ ਵੀਰ ਆ ਜਿਹੜੇ ਇਸ ਵੇਲੇ ਦਿਨ ਰਾਤ ਦੂਜੇ ਦੀ ਪੀੜ ਨੂੰ ਮਹਿਸੂਸ ਕਰਦੇ ਆ, ਹੜ੍ਹਾਂ ਦੇ ਵਿੱਚ ਸਿਰ ਡਾਹ ਕੇ ਲੜਾਈ ਲੜ ਰਹੇ ਆ। ਇਹੋ ਜਿਹੇ ਲੋਕ ਵੀ ਆ ਬੰਦੇ ਨੂੰ ਘਰੇ ਰੱਖ ਕੇ ਉਹਨੂੰ ਕੋਲਿਆਂ ਦੇ ਉੱਤੇ ਰੱਖ ਰਹੇ ਆ, ਉਹਨੂੰ ਭੁੰਨ ਰਹੇ ਆ, ਉਹਦੀ ਚਮੜੀ ਸਾੜ ਕੇ ਉਹਨੂੰ ਬੋਰੇ ਦੇ ਵਿੱਚ ਪਾ ਕੇ ਗੰਦੇ ਨਾਲੇ 'ਚ ਸੁੱਟ ਰਹੇ ਆ। ਸ਼ੁਕਰ ਕਰੋ ਇਹ ਬੰਦਾ ਫੜਿਆ ਗਿਆ, ਨਹੀਂ ਤਾਂ ਇਹ ਗੱਲ ਬੁਝਾਰਤ ਬਣ ਕੇ ਰਹਿ ਜਾਣੀ ਸੀ। ਜੇ ਇਸ ਔਰਤ ਦੀ, ਰੁਪਿੰਦਰ ਕੌਰ ਪੰਧੇਰ ਦੀ ਸਕੀ ਭੈਣ ਨਾ ਭਾਰਤ ਦੇ ਵਿੱਚ ਅਮਰੀਕਨ ਐਮਬੈਸੀ ਦੇ ਨਾਲ ਸੰਪਰਕ ਕਰਦੀ, ਅਮਰੀਕਨ ਐਮਬੈਸੀ ਪੁਲਿਸ ਦੀਆਂ ਤਾਰਾਂ ਨਾ ਖੜਕਾਉਂਦੀ, ਤੇ ਫਿਰ ਸ਼ਾਇਦ ਇਹ ਗੱਲ ਇਵੇਂ ਨਾ ਖੁੱਲ੍ਹਦੀ। ਬੰਦਾ ਇਹ ਇੰਨਾ ਸ਼ੈਤਾਨ ਹੈ, ਇਹਨੇ ਸਾਰੇ ਕਾਂਡ ਕਰਕੇ ਸੁਖਜੀਤ ਨੇ ਆਪ ਹੀ ਪੁਲਿਸ ਦੇ ਕੋਲੇ ਸ਼ਿਕਾਇਤ ਕੀਤੀ, ਮੇਰੀ ਗੈਸਟ ਹੈ ਨਹੀਂ। ਇਹ ਸਾਡੇ ਪੰਜਾਬੀਆਂ ਦੇ ਕਿਰਦਾਰਾਂ ਦੇ ਵਿੱਚੋਂ ਕੁਝ ਇੱਕ ਦੇ ਕਿਰਦਾਰਾਂ ਦੇ ਵਿੱਚੋਂ ਨਮੂਨੇ ਆ। ਸਾਰੇ ਪੰਜਾਬੀ ਵੀ ਨਹੀਂ ਮਾੜੇ, ਸਾਰੇ ਪ੍ਰਵਾਸੀ ਵੀ ਨਹੀਂ ਮਾੜੇ। ਅਸੀਂ ਪੰਜਾਬੀਆਂ ਨੇ ਬਹੁਤ ਮਿਹਨਤ ਕੀਤੀ ਤੇ ਅਸੀਂ ਪੰਜਾਬੀ ਮਿਹਨਤ ਕਰਨ ਵਾਸਤੇ ਜਾਂਦੇ ਬਾਹਰ। ਪਰ ਤੁਸੀਂ ਸੋਚ ਕੇ ਦੇਖੋ, ਜੇਕਰ ਕੋਈ ਵੀ ਧੀ ਭੈਣ, ਤੁਹਾਡੀ ਧੀ ਭੈਣ, ਤੁਹਾਡਾ ਕੋਈ ਵੀਰ ਕਿਸੇ ਨਾਲ ਕੋਈ ਰਿਸ਼ਤੇ ਦੇ ਵਿੱਚ ਹੋਵੇ, ਉਹ ਬਾਹਰਲੇ ਮੁਲਕ ਦੇ ਵਿੱਚੋਂ ਆਵੇ, ਉਹਦੇ ਨਾਲ ਇੱਥੇ ਆਹ ਕੁਝ ਹੋਵੇ, ਤੇ ਆਪਾਂ ਕੀ ਬਾਅਦ ਦੇ ਵਿੱਚ ਕਵਾਂਗੇ ਵੀ ਅਸੀਂ ਰੰਗਲੇ ਪੰਜਾਬ ਦੇ ਵਿੱਚ ਜਾਂਦੇ ਆ? ਇਹ ਲੋਕ ਪੰਜਾਬ ਦੇ ਉੱਤੇ ਸਵਾਲ ਖੜਾ ਕਰਦੇ ਆ, ਸਮੁੱਚੇ ਪੰਜਾਬੀਆਂ ਦੇ ਉੱਤੇ ਸਵਾਲ ਖੜਾ ਕਰਦੇ ਆ। ਇਹਨਾਂ ਲੋਕਾਂ ਨੂੰ ਫਾਹਾ ਲੱਗਣਾ ਹੀ ਚਾਹੀਦਾ।